ਤੁਹਾਨੂੰ ਕਿੰਨਾ ਕੁ ਸਮਾਂ ਬਾਪੂ ਜੀ ਦੇ ਨਾਲ ਸਟੇਜ ਉੱਤੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ?
ਵੈਸੇ ਮੈਂ ਤੇ ਬੜੀ ਅੱਛੀ ਜੌਬ ਕਰ ਰਿਹਾ ਸਾਂ, ਤੁਹਾਨੂੰ ਪਤਾ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਸੀ।
ਜੀ।
ਤੇ 1984 ਦਾ ਜੋ ਦੁਖਾਂਤ ਸਿੱਖ ਕੌਮ ਨੇ ਆਪਣੇ ਪਿੰਡੇ ਉੱਤੇ ਹੰਢਾਇਆ, ਤਾਂ ਉਸ ਵੇਲੇ ਸਾਡੇ ਪਿਤਾ ਜੀ ਨੂੰ ਭੜਕਾਊ ਵਾਰਾਂ ਗਾਉਣ ਦੇ ਦੋਸ਼ ਹੇਠ ਕੇਂਦਰ ਸਰਕਾਰ ਨੇ ਜੇਲ੍ਹ ਦੀਆਂ ਸੀਖਾਂ 'ਚ ਬੰਦ ਕਰ ਦਿੱਤਾ।
ਬਿਲਕੁਲ ਬਿਲਕੁਲ।
ਤਾਂ ਉਸ ਵੇਲੇ ਮੈਂ ਇੱਕ ਨਿਮਾਣਾ ਜਿਹਾ ਢਾਡੀ ਬਣ ਕੇ ਸੰਗਤਾਂ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ। ਤਕਰੀਬਨ ਤਕਰੀਬਨ ਮੈਂ 6 ਸਾਲ ਆਪਣੇ ਪਿਤਾ ਜੀ ਦੇ ਨਾਲ ਵੀ ਕੰਮ ਕੀਤਾ, ਕਿਉਂਕਿ ਉਹਨਾਂ ਦਾ ਜਿਹੜਾ ਹਾਰਟ ਪ੍ਰੋਬਲਮ ਸੀ, ਡਾਕਟਰਾਂ ਨੇ ਕਿਹਾ ਸੀ ਵੀ ਤੁਸੀਂ ਬਹੁਤਾ ਨਾ ਬੋਲੋ।
ਜੀ। ਹੂੰ
ਤੇ ਮੈਂ ਸੋਚਿਆ ਵੀ ਜੇ ਪਿਤਾ ਜੀ ਨੂੰ ਘਰ ਬਿਠਾ ਦਿੱਤਾ, ਵੀ ਜੇ ਆਜ਼ਾਦ ਪੰਛੀ ਨੂੰ ਪਿੰਜਰੇ ਵਿੱਚ ਕੈਦ ਕਰ ਦਈਏ, ਉਹ ਫੜਫੜਾਏਗਾ।
ਹੂੰ ਬਿਲਕੁਲ ਬਿਲਕੁਲ।
ਤਾਂ ਮੈਂ ਸੋਚਿਆ ਵੀ ਮੈਂ ਪਿਤਾ ਜੀ ਦੇ ਨਾਲ ਜਾ ਕੇ ਮੈਂ ਵੀ kirtan ਕਰ ਸਕਦਾ, ਮੇਰਾ ਵੀ ਨਾਂ ਬਣ ਸਕਦਾ। ਤਾਂ ਮੈਂ ਪਿਤਾ ਜੀ ਨੂੰ ਨਾਲ ਲੈ ਕੇ ਜਾਣਾ। ਤੇ ਇਸ ਤਰ੍ਹਾਂ ਅਸੀਂ 6 ਸਾਲ ਪਿਓ ਪੁੱਤ ਨੇ ਇੱਕੋ ਸਟੇਜ ਦੇ ਉੱਤੇ ਕੰਮ ਕੀਤੇ ਫਿਰ।